ਸਰ।
ਅ, ਮਾਨਯੋਗ ਕਮਿਸ਼ਨਰ ਆਫ ਪੁਲਿਸ ਜਲੰਧਰ ਦੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਅਸੀਂ ਇੱਕ ਸਪੈਸ਼ਲ ਡਰਾਈਵ ਚਲਾਈ ਹੈ ਅਗੇਂਸਟ ਸਨੈਚਿੰਗ ਤੇ ਇਲੀਗਲ ਐਕਟੀਵਿਟੀਜ਼, ਉਸ ਦੇ ਤਹਿਤ ਥਾਣਾ ਭਾਰਗੋ ਕੈਂਪ ਦੀ ਪੁਲਿਸ ਨੂੰ ਇੱਕ ਸਫਲਤਾ ਹਾਸਲ ਹੋਈ ਹੈ, ਜਿਸ ਦੇ ਵਿੱਚ ਅ, ਦੋ ਜਿਹੜੇ ਦੋਸ਼ੀ ਹੈਗੇ ਆ, ਉਹਨਾਂ ਨੂੰ ਵੱਖ-ਵੱਖ ਦੋ ਮੁਕੱਦਮਿਆਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਇੱਕ ਉੱਨੀ ਬਟਾ ਪੱਚੀ ਮੋਟਰਸਾਈਕਲ ਥੈਫਟ ਦਾ ਤੇ ਇੱਕ ਬਾਈ ਬਟਾ ਪੱਚੀ ਅ, ਵਾਲੀਆਂ ਸਨੈਚ ਕਰਨ ਦੇ ਦੋ ਇੰਸਟੈਂਸਸ ਸੀਗੇ ਭਾਰਗੋ ਕੈਂਪ ਦੇ ਏਰੀਆ ਦੇ ਵਿੱਚ, ਉਹਦੇ ਵਿੱਚ ਇਹਨਾਂ ਨੂੰ ਅਰੈਸਟ ਕੀਤਾ ਗਿਆ। ਤੇ ਜਿਹੜਾ ਭੁਪਿੰਦਰ ਸਿੰਘ ਅ, ਉਰਫ ਬਬਲੂ ਸਨ of Gurdev Singh, ਇਹ ਪੰਜਾਬੀ ਬਾਗ ਪਠਾਨਕੋਟ ਰੋਡ ਤੇ ਰਹਿੰਦਾ ਜੀ। ਜਿਹੜਾ ਵਿਕਰਮ ਵਰਮਾ ਸਨ of ਨੀਮ ਬਹਾਦਰ, ਇਹ ਬੁਲੰਦਪੁਰ ਗਵਰਨਮੈਂਟ ਸਕੂਲ ਜਲੰਧਰ ਅ, ਦਾ ਰਹਿਣ ਵਾਲਾ ਜੀ। ਇਹ ਜਿਹੜੇ ਦੋਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਅ, ਜਿਹੜੀਆਂ ਦੋ ਜਿਹੜੀਆਂ ਸਨੈਚਿੰਗ ਦੀ ਵਾਰਦਾਤ ਤੇ ਇੱਕ ਚੋਰੀ ਦੀ ਵਾਰਦਾਤ ਹੈ, ਉਹਨਾਂ ਨੂੰ ਟਰੇਸ ਕੀਤਾ ਤੇ ਇਹਨਾਂ ਕੋਲੋਂ ਜਿਹੜਾ ਚੋਰੀ ਦਾ ਮੋਟਰਸਾਈਕਲ ਰਿਕਵਰ ਹੋਇਆ। ਜਿਹੜਾ ਦੋਸ਼ੀ ਭੁ- ਭੁਪਿੰਦਰ ਹੈਗਾ ਜੀ, ਉਹਦੇ ਤੇ ਪਹਿਲਾਂ ਵੀ ਵੱਖ-ਵੱਖ ਸੈਕਸ਼ਨਸ ਦੇ ਵਿੱਚ ਨੌਂ ਐਫ I Rs ਦਰਜ ਹੈਗੀਆਂ ਜੀ, ਇਹ ਹੈਬਿਚੁਅਲ ਅਫੈਂਡਰ ਹੈ। ਜਿਹੜਾ ਵਿਕਰਮ ਵਰਮਾ ਹੈਗਾ, ਉਸ ਤੇ ਪਹਿਲਾਂ ਵੀ ਇੱਕ ਮੁਕੱਦਮਾ ਜਿਹੜਾ ਹੈਗਾ ਉਹ ਰਜਿਸਟਰਡ ਹੈਗਾ ਜੀ।